ਨਾ ਗੱਡੀ ਦੇ ਵਿੱਚ।
ਉਹ ਜੀ ਝੰਡੇਰ ਥਾਣੇ ਦੇ ਗੱਡੀ ਲੈ ਕੇ ਦੋਸ਼ੀਆਂ ਨੂੰ ਤੇ ਪੇਸ਼ ਅਦਾਲਤ ਕਰਨ ਵਾਸਤੇ ਆਏ ਸੀ। ਪੇਸ਼ ਅਦਾਲਤ ਕਰਕੇ ਜਦੋਂ ਜੇਲ੍ਹ ਛੱਡਣ ਚੱਲੇ ਨੇ ਤੇ ਉਦੋਂ ਵਿੱਚ ਥੋਕ ਦੋਸ਼ੀਆਂ ਨੇ ਉੱਥੇ ਥੋੜ੍ਹੀ ਹੁੱਲੜਬਾਜ਼ੀ ਜਿਹੀ ਕੀਤੀ ਤੇ ਜਿਹੜੀ ਗੱਡੀ ਡੋਲਣ ਕਰਕੇ ਤੇ ਇੱਕ ਅੱਗੇ ਗੱਡੀ ਨੋਵਾ ਖਲੋਤੀ ਸੀ, ਉਹ ਗੱਡੀ ਦੇ ਨੋਵਾ ਦੇ ਵਿੱਚ ਵੱਜ ਗਈ ਤੇ ਦੋਸ਼ੀ ਜਿਹੜੇ ਉਹ ਝੰਡੇਰ ਥਾਣੇ ਵਾਲੇ ਵਾਪਸ ਲੈ ਗਏ।
ਸਰ, ਕੀ ਕਾਰਵਾਈ ਕੀਤੀ ਗਈ ਇਹਨਾਂ ਤੇ? ਕੋਈ ਮਾਮਲਾ ਦਰਜ ਕੀਤਾ ਗਿਆ?
ਨਹੀਂ, ਇਹ ਝੰਡੇਰ ਵਾਲੇ ਥਾਣੇ ਦੱਸ ਸਕਦੇ ਜੀ, ਉੱਥੇ ਲੈ ਕੇ ਥਾਣੇ ਚਲੇ ਸਰ।
ਤੇ ਗੱਡੀ ਦੀ ਸਰ ਕਿਸ ਤਰ੍ਹਾਂ ਦੀ ਹਾਲਤ ਹੈ ਜੀ?
ਗੱਡੀ ਜੀ ਅਗਲੇ ਪਾਸੋਂ ਜਿਹੜੀ ਸਰਕਾਰੀ ਗੱਡੀ ਆ, ਉਹ ਅਗਲੇ ਪਾਸੋਂ ਥੋੜ੍ਹੀ ਜਿਹੀ ਡੈਮੇਜ ਹੋਈ ਆ ਤੇ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਕੋਈ ਗੱਲ ਨਹੀਂ, ਦੇਖੀ ਇੰਸ਼ੋਰੈਂਸ ਹੈਗੀ ਆ, ਕਰਾ ਲਾਂਗੇ।
ਦੋਸ਼ੀਆਂ ਤੇ ਕਾਰਵਾਈ ਹੋਏਗੀ ਸਰ?
ਬਿਲਕੁਲ ਜੀ ਹੋਏਗੀ, ਥਾਣੇ 'ਚ ਕੋਈ ਕਾਰਵਾਈ ਕਰ ਰਹੇ।
ਠੀਕ ਹੈ। ਨਾ ਗੱਡੀ ਦੇ ਵਿੱਚ।
ਉਹ ਜੀ ਝੰਡੇਰ ਥਾਣੇ ਦੇ ਗੱਡੀ ਲੈ ਕੇ ਦੋਸ਼ੀਆਂ ਨੂੰ ਤੇ ਪੇਸ਼ ਅਦਾਲਤ ਕਰਨ ਵਾਸਤੇ ਆਏ ਸੀ। ਪੇਸ਼ ਅਦਾਲਤ ਕਰਕੇ ਜਦੋਂ ਜੇਲ੍ਹ ਛੱਡਣ ਚੱਲੇ ਨੇ ਤੇ ਉਦੋਂ ਵਿੱਚ ਥੋਕ ਦੋਸ਼ੀਆਂ ਨੇ ਉੱਥੇ ਥੋੜ੍ਹੀ ਹੁੱਲੜਬਾਜ਼ੀ ਜਿਹੀ ਕੀਤੀ ਤੇ ਜਿਹੜੀ ਗੱਡੀ ਡੋਲਣ ਕਰਕੇ ਤੇ ਇੱਕ ਅੱਗੇ ਗੱਡੀ ਨੋਵਾ ਖਲੋਤੀ ਸੀ, ਉਹ ਗੱਡੀ ਦੇ ਨੋਵਾ ਦੇ ਵਿੱਚ ਵੱਜ ਗਈ ਤੇ ਦੋਸ਼ੀ ਜਿਹੜੇ ਉਹ ਝੰਡੇਰ ਥਾਣੇ ਵਾਲੇ ਵਾਪਸ ਲੈ ਗਏ।
ਸਰ, ਕੀ ਕਾਰਵਾਈ ਕੀਤੀ ਗਈ ਇਹਨਾਂ ਤੇ? ਕੋਈ ਮਾਮਲਾ ਦਰਜ ਕੀਤਾ ਗਿਆ?
ਨਹੀਂ, ਇਹ ਝੰਡੇਰ ਵਾਲੇ ਥਾਣੇ ਦੱਸ ਸਕਦੇ ਜੀ, ਉੱਥੇ ਲੈ ਕੇ ਥਾਣੇ ਚਲੇ ਸਰ।
ਤੇ ਗੱਡੀ ਦੀ ਸਰ ਕਿਸ ਤਰ੍ਹਾਂ ਦੀ ਹਾਲਤ ਹੈ ਜੀ?
ਗੱਡੀ ਜੀ ਅਗਲੇ ਪਾਸੋਂ ਜਿਹੜੀ ਸਰਕਾਰੀ ਗੱਡੀ ਆ, ਉਹ ਅਗਲੇ ਪਾਸੋਂ ਥੋੜ੍ਹੀ ਜਿਹੀ ਡੈਮੇਜ ਹੋਈ ਆ ਤੇ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਕੋਈ ਗੱਲ ਨਹੀਂ, ਦੇਖੀ ਇੰਸ਼ੋਰੈਂਸ ਹੈਗੀ ਆ, ਕਰਾ ਲਾਂਗੇ।
ਦੋਸ਼ੀਆਂ ਤੇ ਕਾਰਵਾਈ ਹੋਏਗੀ ਸਰ?
ਬਿਲਕੁਲ ਜੀ ਹੋਏਗੀ, ਥਾਣੇ 'ਚ ਕੋਈ ਕਾਰਵਾਈ ਕਰ ਰਹੇ।
ਠੀਕ ਹੈ।
ਹਾਂਜੀ ਸਰ।
ਅੱਛਾ।
ਮੋਬਾਈਲ ਕੰਪਨੀ 'ਚ ਆ ਨਾ, MI ਚ ਇੰਚਾਰਜ ਆ ਅੰਮ੍ਰਿਤਸਰ ਦਾ।
ਅੱਛਾ।
ਕਦੀ ਉਹਨੂੰ ਕਿਸੇ ਪਾਸੇ ਜਾਣਾ ਪੈਂਦਾ, ਕਦੀ ਭਿੱਖੀਵਿੰਡ, ਕਦੀ ਅਜਨਾਲਾ, ਜਿਹੜੇ ਇਹ ਫਿਲਮੀ ਸਟਾਈਲ ਨਾਲ ਹੀ ਹੋਇਆ ਐਕਸੀਡੈਂਟ।